ਪਤਾ ਨਹੀਂ ਸਾਨੂੰ ਕੀ ਨਾ ਆਪਣਾ, ਅਸੀਂ ਤੇ ਆਏ ਹਾਂ, ਸਾਨੂੰ ਫੋਨ ਆਇਆ ਤੇ।
ਹਾਂਜੀ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ?
ਸਾਨੂੰ ਕੋਈ ਆਇਆ ਸੀ ਕੋਈ ਆਪਣਾ 6:30, 7 ਵਜੇ।
ਤੁਹਾਡੇ ਕੌਣ ਲੱਗਦੇ ਸੀ ਜਿਨ੍ਹਾਂ ਦੀ ਇਹ?
ਸਾਡੀ ਭਤੀਜੀ ਆ।
ਤੁਹਾਡੀ ਭਤੀਜੀ ਹੈ ਤੇ ਇਕੱਲੇ ਹੀ ਰਹਿੰਦੇ ਸੀ ਇਹ?
ਇਕੱਲੇ ਹੀ ਰਹਿੰਦੇ।
ਇਹਦੇ ਕੋਈ ਬੱਚੇ ਕੋਈ?
ਬੱਚਾ ਕੋਈ ਨਹੀਂ।
ਅੱਛਾ।
ਇਹਨਾਂ ਦਾ ਮੰਮੀ ਡੈਡੀ ਦਾ ਡੈਥ ਹੋ ਗਈ ਸੀ।
ਕੀ ਨਾਮ ਕੀ ਸੀ ਇਹਨਾਂ ਦਾ ਜੀ?
ਨਾਮ ਕੀ ਸੀ ਇਹਨਾਂ ਦਾ?
ਇਹਦਾ ਹਰਮੀਤ ਆਪਣਾ ਹਰਮਿੰਦਰ, ਇਹੋ ਜਿਹੇ ਨਾਮ ਗੋਚ ਰੋਜਰ, 45 ਕੁ ਸਾਲ ਦੀ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਮੈਨੂੰ ਲੇਟ ਹੀ ਪਤਾ ਲੱਗਾ।
ਅੱਛਾ, ਇਹ ਮਹੱਲਾ ਕਿਹੜਾ ਵੱਜਦਾ ਜੀ?
ਗੋਬਿੰਦ ਨਗਰ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੋ ਜੀ?
ਗੋਬਿੰਦ।
ਹਾਂਜੀ, ਮੈਂ ਭੈਣ ਹੈ ਇਹਦੀ, ਚਾਚੇ ਦੀ ਕੁੜੀ,
ਅੱਛਾ ਜੀ।
ਅੱਛਾ, ਤਾਏ ਦੀ ਕੁੜੀ, ਤੁਹਾਡੀ ਸਿਸਟਰ ਸੀ।
ਤਾਏ ਦੀ ਕੁੜੀ। ਹਾਂਜੀ, ਮੇਰੇ ਤੋਂ ਵੱਡੀ ਸੀ।
ਤੇ ਕੋਈ ਪਤਾ ਨਹੀਂ ਲੱਗਿਆ ਹਲੇ ਵੀ ਕੀ ਕਿੱਦਾਂ ਹੋਇਆ ਵੀ ਕੀ ਇਹਨਾਂ ਦਾ ਕੋਈ ਹਾਦਸਾ ਹੋਇਆ ਜਾਂ ਮਰਡਰ ਹੋਇਆ ਇਹਨਾਂ ਦਾ ਕੋਈ?
ਨਹੀਂ, ਇਹਨਾਂ ਨਹੀਂ ਪਤਾ।
ਪਤਾ ਨਹੀਂ ਲੱਗਿਆ।
ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ ਤੇ ਉਹ ਵੇਖਿਆ ਮੁੜ ਕੇ ਫੋਨ ਤੇ ਮੈਂ ਹੀ 112 ਤੇ ਕਾਲ ਕੀਤੀ ਪੁਲਿਸ ਨੂੰ। ਫਿਰ ਉਹ ਆਏ ਆ ਪੁਲਿਸ ਵਾਲੇ ਤੇ ਹੁਣ ਦੇਖਣ ਦੇ ਇਨਕੁਆਇਰੀ ਕਰ ਰਹੇ ਆ। ਲੜਕੀ ਜਿਹੜੀ ਥੋੜ੍ਹੀ ਮੈਂਟਲੀ ਅਪਸੈਟ ਸੀ ਕਹਿੰਦੇ, ਤੇ ਬਾਪ ਦੀ ਮਕਾਨ ਉਹਦਾ ਆਪਣਾ ਹੈ ਤੇ ਉਹ ਇਹੋ ਕੁਝ ਹੀ ਮਕਾਨ ਪਰ ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ ਹੀ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ ਇਹਨਾਂ?
ਸਰ ਕਿੰਨੀ ਦੇਰ
ਕੋਈ ਬੱਚਾ ਨਹੀਂ, ਅਨਮੈਰਿਡ।
ਕਿੰਨੀ ਕੁ ਉਮਰ ਦੇ ਇਹਨਾਂ ਦੀ?
ਸਰ ਕਿੰਨੀ ਦੇਰ ਤੋਂ ਰਹਿ
ਉਮਰ 40 ਕੁ ਸਾਲ, 40 42 ਸਾਲ ਦੀ ਉਮਰ ਹੈਗੀ।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਾ ਜੀ ਇਹਦੇ ਬਾਰੇ?
ਇੱਦਾਂ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚੱਲ ਲੈ ਕੇ ਆਉਂਦੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ ਤਾਂ ਆਣ ਕੇ ਇਹਨਾਂ ਨੇ RS bakery ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ।
ਜੀ, ਜਿਹੜੇ ਇੱਥੇ ਕਤਲ ਹੋਇਆ ਸੀ, ਕੀ ਕਹਿਣਾ ਚਾਹੋਗੇ?
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀ ਡਿਵੀਜ਼ਨ ਤਾਇਨਾਤ ਆ ਜੀ। ਅੱਜ ਕਰੀਬ ਕੋਈ 7 ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਨੂੰ ਰਿਗਾਰਡਿੰਗ। ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਗਲੀ ਜਿਹੜੀ ਪੈਂਦੀ ਆ, ਮੰਦਰ ਵਾਲਾ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਹਾਂ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ? ਕੋਈ ਗੱਲ ਸਾਹਮਣੇ ਆਈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ACP ਸਾਹਿਬ, ADCP ਸਾਹਿਬ ਆਏ ਨੇ। ਆਪਾਂ CCTV footage check ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ ਜੀ।
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸੀਮਮ ਉਹਨਾਂ ਦੇ ਵੀ 10 ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਿਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਜਿੰਨਾ ਵੀ ਇਹਨਾਂ ਨੂੰ ਪੈਨਸ਼ਨ ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ। ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਅੱਜ ਕਿਹਨਾਂ ਹਾਲਾਤਾਂ ਦੇ ਲੋੜ ਮਿਲੀ ਹੈ?
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ।